ਫੋਟੋ ਬਣ ਜੂਗੀ ਲਿਫਾਫੇ ਤੇ। ਆ ਫੜੋ ਬਈ ਮੁੰਡਿਓ, ਰਖਾਓ ਮੇਰੇ ਪੁੱਤ, ਸਿਰ ਤੇ ਰੱਖ ਦਿਓ। ਆ ਲੈ ਜਾਓ ਜੀ।
ਅਸੀਂ ਮਾਰਨੇ ਚਾਲੇ ਤੇ ਸਾਨੂੰ ਵੀ ਦੇ ਦੇ, ਅਸੀਂ ਹੜ੍ਹ ਪੀੜਤ ਆ। ਮਤਲਬ ਉਹ ਸਾਡਾ ਪਿੰਡ ਜੇ ਉਹ ਘੁੰਮਣ।
ਅੱਛਾ, ਠੀਕ ਹੈ। ਅੱਛਾ
ਸ਼ਾਹਪੁਰ ਜਾਜਨ ਬਾਰੇ ਉੱਥੇ ਪਾਣੀ ਗਿਆ ਕਿ ਨਹੀਂ ਗਿਆ?
ਜੀ ਜੀ
ਸਭ ਕੁਝ ਖਰਾਬ ਹੋ ਗਿਆ, ਤਹਿਸ ਨਹਿਸ ਹੋ ਗਿਆ।
ਤੁਸੀਂ ਦੱਸੋ ਜਿਹੜੇ ਕੋਈ ਤੁਹਾਨੂੰ ਜਿੰਨੇ ਜਾਣੇ ਜਿੰਨ ਆ ਜਿੰਨ ਠੀਕ ਹੈ ਜੀ।
ਤੇ ਅਸੀਂ ਪੰਜ ਸੌ ਪੰਜ ਸੌ ਥੋੜ੍ਹੀ ਆ, ਚਲੋ ਸਾਨੂੰ ਕੁਛ ਸੇਵਾ ਕਰ ਦਿਓ।
ਆ ਬਾਬਾ ਜੀ ਨੇ ਦੱਸਿਓ ਕਿਹੜਾ ਪਿੰਡ ਆ?
ਘੁੰਮਣ, ਘੁੰਮਣ, ਉਹ ਘੁੰਮਣ ਜੇ ਆ ਨਾਲ ਹੀ ਉੱਥੇ ਦੇ ਬੰਦੇ।
ਅਰਵਿੰਦਰ ਭਾਜੀ।
ਉਹ ਡੇਰੇ ਵਾਲੇ ਆਉਣਗੇ, ਉਹਨਾਂ ਨੂੰ ਦੇ ਕਰੋ ਕੋਈ ਸਾਡੇ ਮੂੰਹ ਬਣਾਉਣ ਨੂੰ ਫਾਇਦਾ ਕੋਈ ਨਹੀਂ। ਮਜਬੂਰੀਆਂ ਸਾਡੀ। ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਰਵਿੰਦਰ ਸਿੰਘ, ਤੋਰੀ ਅੱਗੇ ਗੱਡੀ। ਰਸਤਾ ਰਸਤਾ ਖਾਲੀ ਰੱਖਿਓ ਪਰੇ ਲੰਘਣ ਵਾਲਿਆਂ ਲਈ। ਇਹ ਸ਼ਾਹਪੁਰ ਜਾ ਜਾਂਦਾ ਹੀ ਪਿੰਡ ਪੈ ਜਾਂਦਾ। ਠੀਕ ਹੈ, ਸਹੀ ਹੈ, ਉੱਥੇ ਤਾਂ ਦਿਓ ਜਿੱਥੇ। ਹਾਂ ਨਾ, ਬਹੁਤ ਬਹੁਤ ਚੰਗਾ, ਬਹੁਤ ਚੰਗਾ। ਨਹੀਂ, ਸਹੀ ਹੈ ਤੁਹਾਡਾ ਗੱਲ। ਆ ਮੋਟਰਸਾਈਕਲ ਬਾਈ ਕਰੀ ਮਾਰੀ ਅੱਗੇ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਵਾਲੇ ਰੋਡ ਦੇ ਉੱਤੇ ਸੋ ਇਹ ਸਾਰੇ ਪਿੰਡਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਬਹੁਤੇ ਜਾਣਿਆਂ ਦੀਆਂ ਪੰਜ ਪੰਜ ਛੇ ਛੇ ਫੁੱਟ ਪਾਣੀ ਆਉਣ ਕਰਕੇ ਫਸਲਾਂ ਖਰਾਬ ਹੋ ਗਈਆਂ। ਸੋ ਆਪਾਂ ਦੇਖ ਰਹੇ ਹਾਂ ਕਿ ਆ ਸ਼ਾਹਪੁਰ ਜਾਜਨ ਪਿੰਡ ਹੈ, ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਮੇਨ ਰੋਡ ਦੇ ਉੱਤੇ ਪਿੰਡ ਹੈ। ਸ਼ਾਹਪੁਰ ਜਾਜਨ ਪਿੰਡ ਦੇ ਜਿੰਨੇ ਵੀ ਆ ਸਾਰੇ ਆਲੇ ਦੁਆਲੇ ਦੇਖ ਲਓ ਡੇਰੇ ਨੇ ਜਿੰਨੇ ਸਾਰੇ, ਇਹ ਸਾਰੇ ਡੇਰਿਆਂ ਦੇ ਵਿੱਚ ਕੁਝ ਦਿਨ ਪਹਿਲਾਂ ਇਹ ਇੱਕ ਇੱਕ ਛੱਤ ਤੱਕਰ ਪਾਣੀ ਚੜ ਗਿਆ, ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਤੱਕ ਪਾਣੀ ਉੱਚਾ ਚੱਲ ਗਿਆ ਸੀ। ਸੋ ਲੋਕਾਂ ਨੇ ਸਾਰਿਆਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਬੈਠ ਕੇ ਗੁਜ਼ਾਰਾ ਕੀਤਾ। ਸੋ ਹੁਣ ਇਹ ਪਾਣੀ ਦੀ ਮਾਰ ਥੋੜੀ ਘਟੀ ਹੈ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪਾਣੀ ਅੱਗੇ ਲੰਘ ਗਿਆ ਤੇ ਕਈ ਦਿਨ ਹੋ ਗਏ, ਇਸ ਕਰਕੇ ਹੁਣ ਥੋੜਾ ਪਾਣੀ ਘਟਿਆ ਹੈ ਤਾਂ ਪਾਣੀ ਦੀ ਸੋ ਆਪਾਂ ਜਿੱਥੇ ਦੇਖਦੇ ਹਾਂ ਕਿ ਸਾਰੇ ਪੰਜਾਬ ਦੇ ਵਿੱਚੋਂ, ਦੇਸ਼ ਔਰ ਵਿਦੇਸ਼ ਦੇ ਵਿੱਚੋਂ ਸਾਡੇ ਐਨ ਆਰ ਆਈ ਵੀਰਾਂ ਨੇ ਰਲ ਕੇ ਇਸ ਹਲਕੇ ਦੇ ਵਿੱਚ ਆ ਕੇ ਆਪ ਸਾਰਿਆਂ ਨੇ ਸੇਵਾ ਕਰਨ ਦਾ ਬੜਾ ਯਤਨ ਕੀਤਾ। ਸਾਰਿਆਂ ਦੇ ਮਨ ਦੇ ਵਿੱਚ ਭਾਵਨਾ ਕਿ ਆਪਾਂ ਆਪਣੇ ਪੰਜਾਬੀ ਵੀਰ ਜਿਹੜੇ ਸਾਡੇ ਇਸ ਏਰੀਏ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਵਿੱਚ ਆਏ ਆ ਡੇਰਾ ਬਾਬਾ ਨਾਨਕ ਵਾਲੇ ਪਾਸੇ, ਇੱਥੇ ਸਾਰਿਆਂ ਨੇ ਆ ਕੇ ਆਪਣੇ ਤਨੋਂ ਮਨੋਂ ਧਨੋਂ ਸਾਰਿਆਂ ਨੇ ਸੇਵਾਵਾਂ ਨਿਭਾਈਆਂ। ਉੱਥੇ ਇੰਟਰਨੈਸ਼ਨਲ ਪੰਥਕ ਦਲ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇੱਥੇ ਸ਼ਾਹਪੁਰ ਜਾਜਨ ਦੇ ਵਿੱਚ ਕੈਂਪ ਲਾਇਆ ਗਿਆ। ਸੋ ਕੈਂਪ ਦੇ ਵਿੱਚ ਜਿੱਥੇ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਸਾਰੇ ਇਲਾਕੇ ਨੂੰ, ਉੱਥੇ ਨਾਲ ਦੀ ਨਾਲ ਹੜ੍ਹ ਪੀੜਤਾਂ ਵਾਸਤੇ ਸੁੱਕੇ ਰਾਸ਼ਨ ਦੀ ਮਦਦ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਪਸ਼ੂਆਂ ਵਾਸਤੇ ਚਾਰਾ, ਸੋ ਇਸੇ ਤਰ੍ਹਾਂ ਫੀਡ, ਇਸੇ ਤਰ੍ਹਾਂ ਜੋ ਅਚਾਰ ਦੀਆਂ ਗੱਠਾਂ ਨੇ ਉਹ ਸਾਰੇ ਲਿਆ ਕੇ ਸਾਰੇ ਪ੍ਰਬੰਧ ਕੀਤਾ ਗਿਆ। ਇੱਥੇ ਸਟੋਰ ਬਣਾਇਆ ਗਿਆ, ਜਿਹਦੀ ਦੇਖ ਰੇਖ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਤਿੰਦਰ ਸਿੰਘ ਜੀ ਗੋਬਿੰਦ ਬਾਗ ਵਾਲੇ, ਦਾਬਾਂਵਾਲ ਵਾਲੇ, ਜਿਨ੍ਹਾਂ ਦੇ ਪ੍ਰਬੰਧਾਂ ਦੇ ਹੇਠ ਇਹ ਸਾਰੀ ਇਸ ਇਲਾਕੇ ਦੇ ਵਿੱਚ ਜਿਨ੍ਹਾਂ ਦੀ ਨਿਗਰਾਨੀ ਹੇਠ ਸਾਰਾ ਇਹ ਕੈਂਪ ਚੱਲ ਰਿਹਾ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਜਥੇਦਾਰ ਰਾਜਿੰਦਰ ਸਿੰਘ ਜੀ ਰਾਜਾ ਔਰ ਸਾਡੇ ਸਾਰੇ ਜਿੰਨੇ ਇੰਟਰਨੈਸ਼ਨਲ ਪੰਥਕ ਦਲ ਦੇ ਸਾਡੇ ਸਾਰੇ ਵੱਖ-ਵੱਖ ਅਹੁਦਿਆਂ ਦੇ ਉੱਤੇ ਮੌਜੂਦ ਸਾਰੇ ਪ੍ਰਧਾਨ, ਸੇਵਾਦਾਰ, ਅਹੁਦੇਦਾਰ, ਆ ਤੁਸੀਂ ਦੇਖ ਰਹੇ ਆ ਸਾਰੀ ਇੰਟਰਨੈਸ਼ਨਲ ਪੰਥਕ ਦਲ ਦੀ ਸਮੁੱਚੀ ਟੀਮ ਜਿਹੜੀ ਕਿ ਕਈ ਦਿਨਾਂ ਤੋਂ ਲਗਾਤਾਰ ਇਸ ਏਰੀਏ ਦੇ ਵਿੱਚ ਪੂਰੀ ਸਰਗਰਮੀ ਦੇ ਨਾਲ ਸੇਵਾ ਨਿਭਾ ਰਹੀ ਆ। ਸੋ ਕੱਲ ਵੀ ਸੋ ਸਾਰੀ ਟੀਮ ਨੇ ਨਾਲ ਰਲ ਕੇ ਨਾਲ ਤਿੰਨ ਚਾਰ ਟਰਾਲੀਆਂ ਦੇ ਵਿੱਚ ਸਾਰਾ ਸਮਾਨ ਸੁੱਕਾ ਰਾਸ਼ਨ ਲੱਦ ਕੇ ਧਰਮਾਬਾਦ, ਇਸੇ ਤਰ੍ਹਾਂ ਮਹਿਤਾ, ਸਿੰਘਪੁਰਾ, ਸ਼ਾਮਪੁਰਾ, ਘੋਨੇਵਾਲ, ਇਹ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਰਾਸ਼ਨ ਵੀ ਵੰਡਿਆ। ਸੋ ਮਹਾਰਾਜ ਦੀ ਕਿਰਪਾ ਹੈ। ਸੋ ਬਹੁਤ ਸਾਰੇ ਵੀਰ ਜਿਹੜੇ ਆ ਉਹ ਹੱਥ ਜੋੜਦੇ ਆ ਕਿ ਰਾਸ਼ਨ ਸਾਡੇ ਇਲਾਕੇ ਦੇ ਵਿੱਚ ਬਹੁਤ ਆ ਗਿਆ, ਕਿਉਂਕਿ ਸਾਰਿਆਂ ਨੇ ਹੀ ਸੇਵਾ ਕੀਤੀ ਆ। ਹਰ ਇੱਕ ਦੇ ਮਨ ਦੇ ਵਿੱਚ ਆ ਕਿ ਅਸੀਂ ਜਾ ਕੇ ਆਪਣੇ ਭਰਾਵਾਂ ਨਾਲ ਖੜੀਏ। ਸੋ ਅੱਜ ਸਾਰੀ ਸਾਰੀ ਸਾਡੀ ਇੰਟਰਨੈਸ਼ਨਲ ਪੰਥਕ ਦਲ ਦੀ ਸਮੁੱਚੀ ਟੀਮ, ਸੋ ਜੋ ਕਿ ਜਿਵੇਂ ਮੈਂ ਆਪ ਜੀ ਨੂੰ ਦੱਸਿਆ ਇੱਥੇ ਸਟੋਰ ਕੈਂਪ ਲਾਇਆ ਹੋਇਆ ਹੈ। ਕੈਂਪ ਦੇ ਵਿੱਚ ਜਿਹੜੀ ਸਾਰੀ ਸੰਗਤ ਵੱਲੋਂ ਸਮਾਨ ਆਉਂਦਾ ਆ, ਰਾਸ਼ਨ ਆਉਂਦਾ ਆ ਸਾਰੀ ਸੰਗਤ ਵੱਲੋਂ, ਉਹ ਸਾਰਾ ਇੱਕ ਜਗ੍ਹਾ ਦੇ ਉੱਤੇ ਰੱਖ ਕੇ ਸਹੀ ਮਾਇਨੇ ਦੇ ਵਿੱਚ ਇਸ ਇਲਾਕੇ ਦੇ ਸਾਡੇ ਵੀਰਾਂ ਨੂੰ ਨਾਲ ਲੈ ਕੇ ਭਾਈ ਰਵਿੰਦਰ ਸਿੰਘ ਜੀ ਜੋ ਸਾਡੇ ਸ਼ਾਹਪੁਰ ਜਾਜਨ ਦੇ ਨੇ, ਸੋ ਇਸੇ ਤਰ੍ਹਾਂ ਧਰਮ ਸਿੰਘ ਹੁਣੀ, ਸਾਰੇ ਪਿੰਡਾਂ ਦੀ ਸੰਗਤ ਸਾਡੇ ਨਾਲ ਆ। ਸੋ ਸਾਡੇ ਕਹਿਣ ਦਾ ਭਾਵ ਇਹਨਾਂ ਨੂੰ ਨਾਲ ਲੈਣ ਦਾ ਇਹ ਹੈ ਕਿ ਹਰ ਇੱਕ ਤੇ ਲੋੜਵੰਦ ਤਾਈਂ ਸਹੀ ਮਾਇਨੇ ਦੇ ਵਿੱਚ ਜਿੱਥੇ ਲੋੜ ਹੈ ਉੱਥੇ ਜਿਹੜਾ ਇਹ ਰਾਸ਼ਨ, ਤੂੜੀ, ਅਚਾਰ, ਪਸ਼ੂਆਂ ਦਾ ਚਾਰਾ, ਮੈਡੀਕਲ ਸਹੂਲਤਾਂ ਇਹ ਸਾਰੀਆਂ ਉੱਥੇ ਹਰ ਇੱਕ ਲੋੜਵੰਦ ਤੱਕ ਪਹੁੰਚਦੀਆਂ ਕਰਨ ਦਾ। ਸੋ ਇਸ ਕਰਕੇ ਵੀਰਾਂ ਨੇ ਨਾਲ ਆਏ। ਸੋ ਇਹ ਜਿਹੜੇ ਸ਼ਾਹਪੁਰ ਜਾਜਨ ਨਗਰ ਦੇ ਸੋ ਜਿਹੜੇ ਡੇਰੇ ਆ, ਜਿਹੜੇ ਮੈਂ ਆਪ ਜੀ ਨੂੰ ਦੱਸਿਆ ਕਿ ਜਿੱਥੇ ਬਹੁਤ ਜ਼ਿਆਦਾ ਪਾਣੀ ਦੀ ਮਾਰ ਹੇਠ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਦੇ ਅਜੇ ਵੀ ਜਿਹੜੇ ਆ ਘਰ ਪਾਣੀ ਦੇ ਵਿੱਚ ਆ ਤੇ ਉੱਥੇ ਅਜੇ ਵੀ ਜਾਣ ਦਾ ਕੋਈ ਸਾਧਨ ਨਹੀਂ ਹੈ, ਰਸਤਾ ਨਹੀਂ ਹੈ। ਸੋ ਝੋਨੇ ਜਿਹੜੇ ਆ ਉਹ ਮਾੜੇ ਮਾੜੇ ਦਿਸਣ ਲੱਗ ਪਏ ਆ। ਉਹ ਝੋਨੇ ਵੀ ਜਿਹੜੇ ਆ ਪਾਣੀ 'ਚ ਖੜੇ ਰਹਿਣ ਕਰਕੇ ਉਹਨਾਂ ਦੇ ਵਿੱਚੋਂ ਵੀ ਮੁਸ਼ਕ ਆਉਣ ਲੱਗ ਪਿਆ ਪਾਣੀ ਦੇ ਖੜੇ ਹੋਣ ਕਰਕੇ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ ਵੀਰਾਂ ਨੇ ਦੱਸਿਆ ਕਿ ਸੋ ਇਸ ਏਰੀਏ ਦੇ ਵਿੱਚ ਲੋੜ ਹੈ। ਸੋ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਸਾਰੀ ਟੀਮ ਆਈ ਹੈ। ਸੋ ਇਹਨਾਂ ਵੱਲੋਂ ਸੁੱਕੀਆਂ ਰਾਸ਼ਨ ਦੀਆਂ ਕਿੱਟਾਂ ਵੀ ਦਿੱਤੀਆਂ ਜਾ ਰਹੀਆਂ, ਨਾਲ ਦੀ ਨਾਲ ਤੂੜੀ, ਅਚਾਰ ਪਸ਼ੂਆਂ ਵਾਸਤੇ ਤੇ ਚਾਰੇ ਦਾ ਜਿਹੜਾ ਉਹ ਸਾਰਾ ਤੂੜੀ ਦਾ ਵੀ ਸਾਰਾ ਪ੍ਰਬੰਧ ਕੀਤਾ ਹੋਇਆ। ਉਹ ਸਾਰਿਆਂ ਨੂੰ ਬਾਬਾ ਜਤਿੰਦਰ ਸਿੰਘ ਜੀ ਦੀ ਸਾਰਿਆਂ ਦੀ ਨਿਗਰਾਨੀ ਦੇ ਹੇਠ ਦੇ ਵਿੱਚ ਇਹ ਸਾਰਾ ਦਿੱਤਾ ਜਾ ਰਿਹਾ। ਸੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਆਉਣ ਵਾਲੇ ਸਮੇਂ 'ਚ ਇਹ ਸਾਰੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਤਾਂ ਜੋ ਇਹ ਸਾਰਾ ਇਲਾਕਾ ਦੁਬਾਰਾ ਫਿਰ ਸਰਜੀਤ ਹੋ ਕੇ ਦੁਬਾਰਾ ਇਹ ਸਾਰਾ ਇਲਾਕਾ ਚੜ੍ਹਦੀ ਕਲਾ ਦੇ ਨਾਲ ਹਰਿਆ ਭਰਿਆ ਹੋਵੇ। ਸੋ ਲੋੜ ਵੇਲੇ ਸਾਨੂੰ ਆਪਣੇ ਵੀਰਾਂ ਦੇ ਨਾਲ ਖੜਨ ਦੀ ਲੋੜ ਹੈ। ਸੋ ਸਾਰੀ ਇੰਟਰਨੈਸ਼ਨਲ ਪੰਥਕ ਦਲ ਦੀ ਟੀਮ ਜਿਹੜੀ ਸੇਵਾ ਨਿਭਾ ਰਹੀ ਹੈ, ਛੱਜਾਵਾਲ ਤੋਂ ਸਾਰੇ ਸਿੰਘ ਰਾਸ਼ਨ ਲੈ ਕੇ ਆਏ ਨੇ, ਆਪ ਹੱਥੀਂ ਲਗਾਤਾਰ ਕਈ ਦਿਨਾਂ ਤੋਂ ਸੇਵਾ ਨਿਭਾ ਰਹੇ ਨੇ ਸਾਰੇ ਵੀਰ। ਸੋ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ। ਸੋ ਸਾਰੇ ਹੀ ਜਿੰਨੇ ਵੀ ਸਾਡੇ ਇਸ ਏਰੀਏ ਦੀਆਂ ਸੰਸਥਾਵਾਂ ਸੇਵਾ ਕਰ ਰਹੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜੀ ਉਹ ਬੰਨ ਦੇ ਉੱਤੇ ਸੇਵਾ ਕਰ ਰਹੇ ਆ ਬਣਾਉਣ ਦੀ। ਸੋ ਸਾਰਿਆਂ ਦਾ ਹੀ ਧੰਨਵਾਦ ਹੈ, ਸਾਰਿਆਂ ਦੀ ਚੜ੍ਹਦੀ ਕਲਾ ਦੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ, ਮਹਾਰਾਜ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸੱਚੇ ਪਾਤਸ਼ਾਹ ਆਪਣੀ ਸੇਵਾ ਇਸੇ ਤਰ੍ਹਾਂ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਸਿੰਘਾਂ ਦਾ ਸੇਵਾਦਾਰਾਂ ਕੋਲੋਂ ਲੈਂਦੇ ਰਹਿਣ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਸ ਦਿਨ ਤੋਂ ਜੋ ਇੱਥੇ ਇੰਟਰਨੈਸ਼ਨਲ ਪੰਥਕ ਦਲ ਨੇ ਕੈਂਪ ਲਾਇਆ ਹੈ, ਲੰਗਰ, ਮੈਡੀਕਲ ਕੈਂਪ ਤੇ ਰਾਹਤ ਸਮੱਗਰੀ ਪਿੰਡਾਂ 'ਚ ਵੰਡਣ ਵਾਸਤੇ ਇੱਥੇ ਸਾਰੀ ਜਥੇਬੰਦੀ ਤਤਪਰ ਹੈ। ਅੱਜ ਬਹੁਤ ਸਾਰੇ ਪਿੰਡਾਂ ਤੋਂ ਵੀ ਮੁੱਲਾਂਪੁਰ ਇਲਾਕੇ ਦੇ ਸਿੰਘ ਆਏ ਆ। ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਟੌਹੜਾ ਪਿੰਡ, ਬੁਧਾਲਾ ਪਿੰਡ, ਨਵਾਂ ਸ਼ਹਿਰ ਤੋਂ, ਗੜ੍ਹਸ਼ੰਕਰ ਦੇ ਨੇੜ ਦੇ ਉੱਥੋਂ ਵੀ ਸਿੰਘ ਆਏ ਨੇ। ਸੋ ਅਸੀਂ ਇੱਕ ਤਰਤੀਬ ਬਣਾਉਣਾ ਚਾਹੁੰਦੇ ਆ ਕਿ ਇਹਨਾਂ ਪਿੰਡਾਂ ਦੇ ਸਰਪੰਚਾਂ ਨੂੰ ਨਾਲ ਲਈਏ। ਅੱਜ ਅਸੀਂ ਧਰਮਾ ਬਾਗ ਜਾਣਾ ਚਾਹੁੰਦੇ। ਹੁਣ ਧਰਮਾ ਬਾਗ ਦੇ ਸਰਪੰਚ ਨਾਲ ਗੱਲ ਹੋ ਗਈ ਆ, ਹੋਰ ਵੀ ਤਿੰਨ ਚਾਰ ਸਰਪੰਚ ਆ ਰਹੇ ਆ। ਤਹਿਸੀਲਦਾਰ ਨੂੰ ਵੀ ਸੱਦਿਆ ਵੀ ਹੋਰ ਪਿੰਡਾਂ ਦੇ ਸਾਨੂੰ ਲਿਸਟ ਦਿਓ ਤਾਂ ਕਿ ਨੰਬਰਦਾਰ ਤੇ ਸਰਪੰਚ ਸਾਡੇ ਨਾਲ ਲੱਗਣ। ਕੀ ਚਾਹੀਦਾ, ਕਿਸੇ ਘਰ ਨੂੰ ਤਰਪਾਲ ਚਾਹੀਦੀ ਹੈ। ਬਹੁਤ ਸਾਰੇ ਕਿਸਾਨਾਂ ਦੀ ਮੰਗ ਹੈ ਕਿ ਸਾਨੂੰ ਭਾਵੇਂ ਥੋੜਾ ਹੀ ਦਿਓ, ਜਨਰੇਟਰ ਚਲਾਉਣ ਜੋਗਾ ਡੀਜ਼ਲ ਦਿਓ, ਜਾਂ ਸਾਨੂੰ ਗਾਂਹ ਅਗਲੇ ਅੱਗੇ ਵਾਸਤੇ ਖਾਦ ਤੇ ਬੀਜਾਂ ਦਾ ਸਾਡਾ ਪ੍ਰਬੰਧ ਕਰੋ। ਅਸੀਂ ਚਾਹੁੰਦੇ ਹਾਂ ਕਿ ਆਪੋ ਧਾਪੀ ਨਾਲੋਂ ਅਸੀਂ ਇੱਕ ਕਮੇਟੀ ਬਣਾਈਏ ਪੰਚਾਂ, ਸਰਪੰਚਾਂ ਤੇ ਨੰਬਰਦਾਰਾਂ ਦੀ। ਇਸ ਇਲਾਕੇ ਦੇ ਜਿਹੜੇ ਪ੍ਰਭਾਵਿਤ ਪਿੰਡ ਹੈ, ਜਿਹੜੇ ਤੁਸੀਂ ਬੰਨ੍ਹ ਦੇ ਨਾਲ ਨਾਲ ਰਾਵੀ ਦੇ ਅਗਲੇ ਪਾਸੇ ਤੁਸੀਂ ਤੋਂ, ਉਹਨਾਂ ਪਿੰਡਾਂ ਦੇ ਕਮੇਟੀ ਬਣਾਉਣ ਲੱਗੇ ਆ। ਥੋੜੇ ਚਿਰ ਬਾਅਦ ਅਸੀਂ ਧਰਮਾ ਬਾਗ ਪਿੰਡ ਜਾਣਾ ਹੈ, ਉੱਥੇ ਕੁਝ ਰਾਸ਼ਨ ਵੀ ਲੈ ਕੇ ਜਾਵਾਂਗੇ। ਸੋ ਕੁਝ ਪਸ਼ੂਆਂ ਦਾ ਰਾਸ਼ਨ ਹੈ, ਕੁਝ ਰਾਸ਼ਨ ਦਾਲਾਂ ਆਟਾ ਹੈ ਤੇ ਨਾਲ ਮੈਡੀਕਲ ਹੈ, ਕੁਝ ਤਰਪਾਲਾਂ ਨੇ। ਜਿਹੋ ਜਿਹੇ ਪੰਚ ਸਰਪੰਚ ਸਾਨੂੰ ਕਹਿਣਗੇ ਕਿ ਇੱਥੇ ਇਸ ਚੀਜ਼ ਦੀ ਜ਼ਰੂਰਤ ਹੈ, ਉਹ ਅੱਜ ਅੱਜ ਇਸ ਢੰਗ ਦੀ ਸ਼ੁਰੂਆਤ ਹੈ। ਪਹਿਲਾਂ ਅਸੀਂ ਆਮ ਜਿੱਥੇ ਜਾਂਦੇ ਸੀ ਆਪੋ ਧਾਪੀ ਬਹੁਤ ਪੈਂਦੀ ਹੈ, ਜਿੱਥੇ ਬਹੁਤ ਸਾਰਾ ਰਾਸ਼ਨ ਪਹਿਲਾਂ ਆਇਆ ਹੋਇਆ ਉਹ ਕਹਿੰਦੇ ਸਾਡੇ ਆਇਆ ਹੋਇਆ ਹੀ ਨਹੀਂ, ਨਾ ਕੁਝ ਕਹਿਣ ਜੋਗੇ ਆ। ਇਸ ਕਰਕੇ ਉਹਨਾਂ ਆਪਾਂ ਪੰਚਾਂ ਸਰਪੰਚਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਪਰਿਵਾਰ ਕਿੱਡਾ ਹੈ, ਇਹਦੇ ਕੋਲੇ ਪਸ਼ੂ ਕਿੰਨੇ ਆ, ਕਿੰਨਾ ਨੂੰ ਚਾਰਾ ਚਾਹੀਦਾ ਹੈ, ਕਿੰਨਾ ਨੂੰ ਬੀਜ ਚਾਹੀਦਾ ਹੈ। ਸੋ ਸਾਰਾ ਇਹ ਪ੍ਰਬੰਧ ਅੱਜ ਕਰਕੇ ਪਹਿਲੇ ਪਿੰਡ ਦੀ ਤਰਤੀਬ ਕਰਕੇ ਅਸੀਂ ਅੱਜ ਸ਼ੁਰੂ ਕਰਨ ਲੱਗੇ ਆ। ਇਸੇ ਤਰ੍ਹਾਂ ਸਾਰੇ ਪਿੰਡਾਂ ਵਿੱਚ ਜਾਵਾਂਗੇ। ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਸ ਢੰਗ ਦੇ ਨਾਲ ਇੱਕ ਆਪਣਾ ਕੇਂਦਰ ਸਥਾਪਿਤ ਕਰੋ, ਕੇਂਦਰ ਦੇ ਵਿੱਚ ਆਏ ਹੋਏ ਰਾਸ਼ਨ ਦੀਆਂ ਕਿੱਟਾਂ ਬਣਾਓ, ਆਇਆ ਹੋਇਆ ਜਿੰਨਾ ਚਾਰਾ ਆਉਂਦਾ ਹੈ, ਜਿੰਨਾ ਹੋਰ ਫੀਡ ਆਉਂਦੀ ਹੈ, ਉਹ ਸਾਰੀ ਇੱਕ ਤਰਤੀਬ ਬਣਾ ਕੇ ਪਿੰਡਾਂ ਦੀ ਲਿਸਟ ਬਣਾ ਕੇ ਤੇ ਨੰਬਰਦਾਰ, ਸਰਪੰਚ, ਪੰਚਾਇਤ ਤੇ ਯੂਥ ਕਲੱਬ ਇਹਨਾਂ ਨੂੰ ਨਾਲ ਲਾਓ। ਨਾਲ ਲੈ ਕੇ ਆਪਾਂ ਉਸ ਤਰਤੀਬ ਨਾਲ ਵੰਡਾਂਗੇ ਤਾਂ ਆਪੋ ਧਾਪੀ ਵੀ ਨਹੀਂ ਪਵੇਗੀ, ਆਪਾਂ ਵੀ ਸੌਖੇ ਰਵਾਂਗੇ ਤੇ ਸੰਗਤ ਦੀ ਦਿੱਤੀ ਹੋਈ ਮਾਇਆ ਵੀ ਸਫਲੀ ਹੋਊਗੀ, ਭੇਜਿਆ ਹੋਇਆ ਰਾਸ਼ਨ ਵੀ ਸਹੀ ਥਾਂ ਤੇ ਪਹੁੰਚ ਜਾਵੇਗਾ। ਅੱਜ ਜਿੰਨੇ ਨੌਜਵਾਨ ਆਏ ਆ, ਇਹ ਮੇਰੇ ਨਾਲ ਵੀ ਕਾਹਲੇ ਪੈਂਦੇ ਕਿ ਸਿੰਘ ਸਾਹਿਬ ਛੇਤੀ ਕਰੀਏ, ਆਪਾਂ ਇੱਥੇ ਬੈਠਣ ਨਹੀਂ ਆਏ, ਆਪਾਂ ਚੱਲੀਏ ਪਿੰਡਾਂ 'ਚ, ਪਾਣੀ ਵੀ ਦੀ ਲੰਘ ਕੇ ਜਾਣਾ ਪੈਂਦਾ, ਪਾਣੀ ਵੀ ਦੀ ਚੱਲੀਏ। ਪਰ ਅਸੀਂ ਚਾਹੁੰਦੇ ਹਾਂ ਕਿ ਅੱਗੇ ਜਿੱਥੇ ਜਾਣਾ ਹੈ ਉਸ ਪਿੰਡ ਦਾ ਘੱਟੋ ਘੱਟ ਸਰਪੰਚ ਨੰਬਰਦਾਰ ਸਾਡੇ ਨਾਲ ਹੋਵੇ। ਉਹ ਹੁਣ ਪਹੁੰਚ ਰਹੇ, ਤਿੰਨਾਂ ਚੌਂ ਪਿੰਡਾਂ ਦੇ ਪੰਚ ਸਰਪੰਚ ਤੇ ਨੰਬਰਦਾਰ ਪਹੁੰਚ ਰਹੇ ਆ। ਉਹ ਤੋਂ ਬਾਅਦ ਅਸੀਂ ਜਿਹੜਾ ਧਰਮ ਧਰਮਾਬਾਦ ਪਿੰਡ ਨੂੰ ਪਹਿਲਾਂ ਚੁਣਿਆ, ਉੱਥੇ ਅਸੀਂ ਇੱਥੋਂ ਦਸ ਬਾਰਾਂ ਕਿਲੋਮੀਟਰ ਹੈਗਾ, ਉੱਥੇ ਅਸੀਂ ਜਾਣਾ ਹੈ, ਜਿਹੜਾ ਦਰਿਆ ਦੇ ਨਾਲ ਹੀ ਹੈ। ਕਾਫੀ ਉੱਥੇ ਨੁਕਸਾਨ ਵੀ ਹੋ ਚੁੱਕਾ ਹੈ, ਉੱਥੇ ਜਾਣ ਵਾਸਤੇ ਸਾਡੀ ਤਿਆਰੀ ਹੈ। ਹਾਲਾਂਕਿ ਸਾਡੇ ਦਲ ਦੇ ਐਕਟਿੰਗ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ ਇਸ ਇਲਾਕੇ ਤੋਂ ਕਾਫੀ ਕਾਫੀ ਜਾਣੂ ਹੈ, ਪਰ ਫਿਰ ਵੀ ਅਗਲੇ ਪਿੰਡਾਂ ਦੀ ਪੂਰੀ ਤਰਤੀਬ ਦੇਣ ਵਾਸਤੇ ਪਤਾ ਨਹੀਂ ਇੱਥੇ ਸਰਪੰਚ ਕੌਣ ਹੈ, ਨੰਬਰਦਾਰ ਕੌਣ ਹੈ। ਉਹ ਸਾਰੀ ਅਸੀਂ ਇੱਕ ਤਰਤੀਬ ਬਣਾ ਕੇ ਜਾਣ ਦੀ ਤਿਆਰੀ ਕੀਤੀ ਹੈ। ਸਾਰੀ ਸੰਗਤ ਸਹਿਯੋਗ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜੈਕਾਰਾ ਕਿ ਜਾਵੇ ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।